ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ,
ਹੇ ਜੀਵ, ਸੁਣ ਕੇ ਹੀ ਨਾ ਛੱਡ ਦਿਆ ਕਰ। ਇੱਕ ਕੰਨ ਦੁਆਰਾ ਸੁਣੀ, ਦੂਏ ਕੰਨ ਥਾਈਂ ਨਿਕਲ ਗਈ ਨਾ। ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ, ਫਿਰ ਭੇਦਕੀਆਂ ਬਾਧਕ ਭੇਦਕੀਆਂ ਸਾਧਕ ਜੁਗਤੀਆਂ ਦੁਆਰਾ ਮਨ 'ਚ ਮੰਨਣ ਕਰ, ਫਿਰ ਵਸਾਇਤ ਨੂੰ ਸਜਾਤੀ ਬਿਰਤੀ ਦਾ ਪ੍ਰਵਾਹ ਤੇ ਵਿਜਾਤੀ ਬਿਰਤੀ ਤਿਰਸਕਾਰ ਕਰਕੇ ਨਿਧਿਆਸਨ ਦੁਆਰਾ ਵਸਾਉਣਾ ਕਰ ਤੂੰ ਉਸ ਨੂੰ।
ਆਪੇ ਆਏ ਮਿਲੈ ਮੇਰੇ ਭਾਈ।
ਜੇ ਤੂੰ ਭਾਈ ਸਰਵਣ ਪੱਕਾ ਕਰ ਲਏਗਾ, ਮੰਨਣ ਤੇਰੇ ਪੱਕਾ ਹੋ ਜਾਏਗਾ, ਨਿਧਿਆਸਨ ਪੱਕਾ ਹੋ ਜਾਏਗਾ, ਫੇਰ ਤੇਰੀ ਤਤੁੰਗ ਦਾ ਸੋਧਨ ਕਰਕੇ ਆਪ ਹੀ ਮੇਰੇ ਭਾਈ ਪਰਮੇਸ਼ਰ ਆ ਮਿਲੇਗਾ। ਤੈਨੂੰ ਹਾਕ ਮਾਰਨ ਦੀ, ਯਤਨ ਕਰਨ ਦੀ ਲੋੜ ਨਹੀਂ ਪਵੇਗੀ। ਸੁਣਿਆ ਕਰ ਮਹਾਰਾਜ ਦੇ ਨਾਮ ਨੂੰ, ਮਨ ਚ ਮੰਨਣ ਕਰਿਆ ਕਰ ਤੇ ਵਸਾਇਆ ਕਰ ਨਾਮ ਨੂੰ, ਫਿਰ ਆਪ ਹੀ ਆ ਮਿਲੇਗਾ। ਹੈ ਮੇਰੇ ਭਰਾਓ,
ਅਨਦਿਨ ਸੱਚੀ ਭਗਤ ਕਰ,
ਰਾਤ ਨੇ ਸੱਚੀ ਭਗਤੀ ਮਹਾਰਾਜ ਦੀ ਕਰ ਦਿਲੋਂ ਲਾ ਕੇ।
ਸੱਚੈ ਚਿਤ ਲਾਈ।
ਸੱਚੇ ਜਿਹੜਾ ਚਿੱਤ ਲਾਉਣਾ, ਇਹ ਸੱਚੀ ਭਗਤੀ ਹੈ। ਜੇ ਚਿੱਤ ਹੋਰਨਾਂ ਪਦਾਰਥਾਂ ਲਾ ਛੱਡਿਆ, ਕਹਿੰਦਾ ਜੀ ਮੈਂ ਭਗਤੀ ਕਰਦਾ, ਇਹਦਾ ਨਾਮ ਭਗਤੀ ਨਹੀਂ ਹੈ।
ਏਕੋ ਨਾਮ ਧਿਆਏ ਤੂੰ,
ਇੱਕੋ ਹੀ ਅਕਾਲ ਪੁਰਖ ਦੇ ਨਾਮ ਨੂੰ ਧਿਆਇਆ ਕਰ, ਬਹੁਤਿਆਂ ਸੰਸਰ ਨਾਮਿਆਂ ਨੂੰ ਛੱਡ ਦੇ।
ਸੁਖ ਪਾਵਹਿ ਮੇਰੇ ਭਾਈ।
ਹੇ ਮੇਰੇ ਭਰਾਵਾ, ਇਸ ਪ੍ਰਕਾਰ ਸੁਖ ਪਾ ਲਵੇਂਗਾ ਤੂੰ।
ਹਉਮੈ ਦੂਜਾ ਦੂਰ ਕਰ,
ਜਿਹੜੀ ਹਉਮੈ ਤੇਰੇ ਅੰਦਰ ਦੂਜਾ ਸੁਭਾਅ ਦੁਆਇਤ ਦਾ, ਇਹਨੂੰ ਦੂਰ ਕਰ ਦੇ, ਦੇਹ ਦੀ ਹੰਗਤਾ ਤੇ ਦੁਆਇਤ ਭਾਵ।
ਵੱਡੀ ਵਡਿਆਈ।
ਤੈਨੂੰ ਵੱਡੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪ੍ਰਾਪਤ ਹੋਵੇਗੀ।
ਰਹਾਉ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ,
ਇਹ ਜਿਹੜੀ ਆਪਾ ਭਾਵ ਮੇਟ ਕੇ ਵਾਹਿਗੁਰੂ ਚ ਮਿਲਣਾ ਹੈ, ਰਾਤ ਨੇ ਸੱਚੇ ਚਿੱਤ ਲਾਉਣ ਰੂਪ ਭਗਤੀ ਹੈ ਜਿਹੜੀ, ਇਸ ਭਗਤੀ ਨੂੰ ਦੇਵਤੇ ਵੀ ਲੋਚਦੇ ਹੁੰਦੀ ਨਹੀਂ ਉਹਨਾਂ ਤੋਂ। ਉਹ ਵੀ ਭੋਗ ਵਾਸ਼ਨਾ 'ਚ ਤੇ ਨਾਚ ਵਾਸ਼ਨਾ 'ਚ ਲੱਗੇ ਰਹਿੰਦੇ ਹੈ। ਤੇ ਨਰ ਜਿਹੜੇ ਜੰਗੀ ਦੇਵਤੇ ਹੋਏ, ਉਹ ਪਸ਼ੂਆਂ ਦੇ ਭੋਗ ਆਦਿਕਾਂ 'ਚ ਫਸੇ ਰਹਿੰਦੇ ਹੈ। ਮੁਨੀ ਜਿਹੜੇ ਆ ਦੁਨੀਆ ਦੀ ਪ੍ਰਤਿਸ਼ਠਾ 'ਚ ਹੀ ਲੱਗੇ ਰਹਿੰਦੇ ਹੈ। ਜਨ ਭਗਤ ਜਿਹੜੇ ਦਿਖਾਵੇ ਵਾਲੇ ਹਨ, ਉਹ ਵੀ ਲੋਕਾਂ ਦੀ ਸ਼ੋਭਾ ਵਿੱਚ ਹੀ ਲੋਚਦੇ ਚਾਹੁੰਦੇ ਹਨ, ਲੱਗੇ ਹੋਏ ਮਹਾਰਾਜ ਦੀ ਭਗਤੀ ਨੂੰ ਚਾਹੁੰਦੇ ਸਾਰੇ ਹਨ।
ਬਿਨ ਸਤਿਗੁਰ ਪਾਈ ਨਾ ਜਾਏ।
ਬਿਨਾਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਦੀ ਕਿਰਪਾ ਤੋਂ ਬਿਨਾਂ ਪ੍ਰਾਪਤ ਨਹੀਂ ਕੀਤੀ ਜਾਂਦੀ ਕਿਸੇ ਪਾਸੋਂ।
ਪੰਡਿਤ ਪੜ੍ਹਦੇ ਜੋਤ ਕੀ,
ਜਿਹੜੇ ਪੰਡਤ ਲੋਕ ਹੈ, ਉਹ ਸ਼ਾਸਤਰਾਂ ਨੂੰ ਪੜ੍ਹਦੇ ਹੈ, ਜੋਤਸ਼ੀ ਕਾਲ ਦੇ ਗਿਆਤੇ ਜੋਤਿਸ਼ ਨੂੰ ਸੋਧਦੇ ਹਨ।
ਤਿਨ ਬੂਝ ਨਾ ਪਾਏ।
ਉਹਨਾਂ ਨੂੰ ਤਾਂ ਸਰੂਪ ਦੀ ਬੂਝ ਸਮਝ ਹੀ ਨਹੀਂ ਪ੍ਰਾਪਤ ਕੀਤੀ ਹੈ।
ਆਪੈ ਥੈ ਸਭ ਰਖਿਓ,
ਆਪਣੇ ਥੈ ਨਾਉ ਅਧੀਨ, ਆਪਣੇ ਅਧੀਨ ਸਾਰੇ ਹੱਥ ਚ ਆਪਦੇ ਚ, ਆਪਦੇ ਕਬਜ਼ੇ ਸਭ ਨੂੰ ਰੱਖਣਾ ਕੀਤਾ ਹੈ। ਥੈ ਟਿਕਾਣੇ ਸਿਰ ਸਾਰਿਆਂ ਨੂੰ ਆਪ ਹੀ ਪਰਮੇਸ਼ਰ ਨੇ ਰੱਖਿਆ ਹੈ।
ਕਿਛ ਕਹਿਣ ਨਾ ਜਾਈ।
ਕਿਸੇ ਤੋਂ ਕੁਝ ਕਿਹਾ ਨਹੀਂ ਜਾਂਦਾ, ਉਸ ਦੇ ਅੱਗੇ ਜ਼ੋਰ ਨਹੀਂ ਕਿਸੇ ਦਾ ਚੱਲਦਾ।
ਆਪੇ ਦੇ ਸੋ ਪਾਈਐ,
ਜਿਨ੍ਹਾਂ ਨੂੰ ਆਪ ਮਹਾਰਾਜ ਗੁਰਾਂ ਦੁਆਰਾ ਬਖਸ਼ਦੇ ਸੋ ਪੁਰਖ ਪਾਈਐ ਪਾਉਂਦੇ ਹਨ।
ਗੁਰ ਬੂਝ ਬੁਝਾਈ।
ਸਤਿਗੁਰੂ ਜੀ ਨੇ ਬੂਝ ਸਿੱਖਿਆ, ਬੁਝਾਈ, ਬੁਝਾਉਣਾ ਕੀਤੀ, ਸਮਝਾਉਣਾ ਕੀਤੀ ਹੈ।
ਜੀ ਜੰਤ ਸਭ ਤਿਸ ਦੇ,
ਸਾਰੇ ਜੀ ਜੰਤ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਜਿੰਨੇ ਛੋਟੇ ਵੱਡੇ ਜੀ ਜੰਤ ਹੈ, ਜੀਵਾਂ ਰੂਪੀ ਜੰਤ ਬਾਜੇ ਜਿੰਨੇ ਹੈ, ਜੀ ਮਾਤਰ ਸਭ ਉਸ ਦੇ ਹੀ ਹਨ।
ਸਭਨਾ ਕਾ ਸੋਈ।
ਉਹ ਸਾਰਿਆਂ ਦਾ ਸੋਈ ਆਪ ਹੀ ਅਕਾਲ ਪੁਰਖ ਹੈ।
ਮੰਦਾ ਕਿਸ ਨੂੰ ਆਖੀਐ,
ਇਹ ਭਾਈ ਮੰਦਾ ਸੰਕਲਪ ਕਰਕੇ ਮੰਦਾ ਕਿਸੇ ਨੂੰ ਕੀ ਕਹੀਏ?
ਜੇ ਦੂਜਾ ਹੋਈ।
ਜੇ ਤਾਂ ਕੋਈ ਦੂਜਾ ਹੋਵੇ ਤਾਂ ਮੰਦਾ ਕਹੀਏ, ਸਾਰਿਆਂ ਜੋਤੀ ਰੂਪ ਆਪ ਹੀ ਵਰਤਦਾ ਹੈ।
ਇੱਕੋ ਹੁਕਮ ਵਰਤਦਾ,
ਇੱਕੇ ਪਰਮੇਸ਼ਰ ਦਾ ਹੁਕਮ ਸਾਰਿਆਂ 'ਚ ਵਰਤ ਰਿਹਾ ਹੈ।
ਏਕਾ ਸਿਰ ਕਾਰਾ।
ਸਾਰਿਆਂ ਦੀ ਇੱਕ ਦੇ ਸਿਰ ਦੇ ਉੱਤੇ ਕਾਰ ਹੈ ਹੁਕਮ ਦੀ,
ਆਪ ਭਵਾਲੀ ਦਿੱਤੀਆਂ ਨੂੰ,
ਇੱਕੇ ਦੀ ਸਾਰੇ ਸਰਕਾਰ ਪਰਜਾ ਰਿਹਾ ਹੈ।
ਆਪ ਭਵਾਲੀ ਦਿੱਤੀਆਂ ਨੂੰ,
ਸਿਰ ਰਾਤ ਦੇ ਸਿਹਾਰੀ, ਇਸ ਕਰਕੇ ਸਿਰ ਦੇ ਉੱਤੇ ਕਾਰ ਸਮਝਣੀ। ਇੱਕੇ ਦੀ ਸਾਰੇ ਦੇ ਸਿਰ ਤੇ ਹੁਕਮ ਦੀ ਕਾਰ ਹੈ।
ਆਪ ਭਵਾਲੀ ਦਿੱਤੀਆਂ ਨੂੰ।
ਆਪ ਹੀ ਵਾਸ਼ਨਾ ਦੇ ਬੱਧੇ ਹੋਏ ਜਾਣ ਕੇ ਜੂਨਾਂ ਦੀ ਭੁਆਟਲੀ ਦੇ ਦਿੱਤੀ ਹੈ।
ਅੰਤਰ ਲੋਭ ਵਿਕਾਰਾ,
ਬਾਰ-ਬਾਰ ਹੱਡ ਦੀਆਂ ਟਿੰਡਾਂ ਨੂੰ ਭਰਮਦੇ ਫਿਰਦੇ ਰਹਿੰਦੇ ਹੈ। ਅੰਦਰ ਲੋਭ ਹੈ ਤੇ ਵਕਾਰ ਕਾਮ ਆਦਿਕ ਹੈ। ਇਹ ਕਰਮ ਦਾ ਫਲ ਉਹਨਾਂ ਨੂੰ ਦਿੱਤਾ ਹੈ। ਲੋਭੀ ਹੋਣੇ ਕਰਕੇ, ਵਕਾਰੀ ਹੋਣੇ ਕਰਕੇ ਆਪ ਦੇ ਸਰੂਪ ਵੱਲੋਂ ਭੁਆਟਣੀ ਦੇ ਦਿੱਤੀ ਕਿ ਜਾਓ ਭਰਮੋ ਫਿਰੋ ਜੂਨਾਂ 'ਚ। ਜਿਵੇਂ ਲੋਕ ਕਹਿੰਦੇ ਜਿਹਾ ਜਿਹਾ ਮੂੰਹ ਹੋਈ ਚਪੇੜ ਮਾਰਤੀ।
ਇਕ ਆਪੇ ਗੁਰਮੁਖ ਕੀਤਿਆਂ ਨੂੰ।
ਇੱਕ ਨੂੰ ਅੱਗੇ ਪੜੋ ਸਾਰੀ ਤੁਕ।
ਬੂਝਨ ਵਿਚਾਰਾ।
ਜਿਹੜੇ ਗੁਰਾਂ ਦੇ ਪਾਸੋਂ ਵਿਚਾਰ ਨੂੰ ਬੂਝਣ ਪੁੱਛਦੇ ਐ, ਉਹਨਾਂ ਨੂੰ ਇੱਕ ਨੂੰ ਆਪ ਹੀ ਗੁਰਮੁਖ ਬਣਾ ਲਿਆ ਸੱਚੇ ਪਾਤਸ਼ਾਹ ਨੇ।
ਭਗਤ ਭੀ ਉਹਨਾਂ ਨੂੰ ਬਖਸ਼ੀਆਂ ਨੂੰ।
ਆਪ ਦੀ ਭਾਵ ਭਗਤੀ ਵੀ ਉਹਨਾਂ ਗੁਰਮੁਖਾਂ ਨੂੰ ਬਖਸ਼ ਦਿੱਤੀ ਹੈ।
ਅੰਤਰ ਭੰਡਾਰਾ,
ਅੰਦਰ ਉਹਨਾਂ ਦੇ ਭਗਤੀ ਦੇ ਸੁਭ ਗੁਣਾਂ ਦੇ ਭੰਡਾਰੇ ਭਰੇ ਹਨ।
ਗਿਆਨੀਆਂ ਨੂੰ ਸਭ ਸੱਚ ਹੈ,
ਗਿਆਨਵਾਨ ਜਿਹੜੇ ਹਨ ਉਹਨਾਂ ਨੂੰ ਸਾਰਿਆਂ 'ਚ ਸੱਚਾ ਸਰੂਪ ਹੀ ਦਿਸਦਾ ਹੈ।
ਸੱਚ ਸੋਝੀ ਹੋਈ।
ਸੱਚੇ ਨਾਮ ਕਰਕੇ ਸੱਚ ਦੀ ਸੋਝੀ ਹੋ ਗਈ ਹੈ ਬ੍ਰਹਮ ਗਿਆਨੀਆਂ ਨੂੰ। ਜਿਵੇਂ ਜਿਤਨੇ ਬ੍ਰਹਮ ਵੇਤੇ ਤਤ ਵੇਤੇ ਭਾਈ ਰਾਮ ਕੌਰ ਜੈਸੇ, ਜੀਵਨ ਮੁਕਤ ਭਾਈ ਬੁੱਢਾ ਸਾਹਿਬ ਜੈਸੇ ਹੋਏ ਹੈ, ਸਾਰਿਆਂ ਨੂੰ ਸੱਚਾ ਹੀ ਪ੍ਰਾਪਤ ਪ੍ਰਤੀਤ ਹੁੰਦਾ ਹੈ।
ਕੋਈ ਭੁਲਾਏ
ਸੱਚ ਸੋਝੀ ਹੋਈ, ਸੱਚ ਸਰੂਪ ਦੀ ਉਹਨਾਂ ਨੂੰ ਸੋਝੀ ਹੋ ਗਈ ਹੈ।
ਭੁਲਾਏ ਕਿਸੈ ਦੇ ਨਾ ਭੁੱਲਣੀ,
ਉਹ ਜੇ ਕੋਈ ਲੋਕ ਪਰਮਾਦੀ ਆਪਦੇ ਪਦਾਰਥਾਂ ਦਾ ਲਾਲਚ ਦੇ ਕੇ ਭੁਲਾਉਣਾ ਚਾਹਣ, ਦਿਖਾਵਾ ਕਰਕੇ ਹਰੇ ਬਾਗ ਦਿਖਾ ਕੇ ਕਰਾਮਾਤ ਦੇ, ਉਹ ਕਿਸੇ ਦੇ ਅਗਿਆਨੀ ਦੇ ਭੁਲਾਏ ਹੋਏ ਭੁੱਲਦੇ ਨਹੀਂ।
ਸੱਚ ਜਾਣਨ ਸੋਈ।
ਉਹ ਸੱਚੇ ਨੂੰ ਜਾਣਦੇ, ਸੋਈ ਸੱਚੇ ਦਾ ਰੂਪ ਆਪ ਹਨ।
ਘਰ ਮਹਿ ਪੰਚ ਵਰਤਦੇ,
ਸਾਧ ਸੰਗਤ ਜੀ, ਘਰ ਵਿੱਚ ਸਾਰਿਆਂ ਦੇ ਪੰਜ ਗਿਆਨ ਇੰਦਰੇ ਵਰਤਦੇ ਸਰੀਰ ਰੂਪੀ ਘਰ 'ਚ,
ਪੰਚੇ ਵਿਚਾਰੀ,
ਪਰ ਸਾਰਿਆਂ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸ਼ਬਦ ਸਪਰਸ਼ ਰੂਪ ਰਸ ਗੰਧ ਚ ਲਾਉਂਦੇ ਹੈ। ਜਿਹੜੇ ਗੁਰਮੁਖ ਹੈ ਉਹਨਾਂ ਦੇ ਸਾਧ ਸੰਗਤ ਰੂਪੀ ਘਰ 'ਚ ਜਿਹੜੇ ਪੰਜ ਗਿਆਨ ਇੰਦਰੇ ਵਰਤਦੇ ਹੈ, ਉਹਨਾਂ ਨੂੰ ਪੰਜੇ ਸਤ ਸੰਤੋਖ ਦਇਆ ਧਰਮ ਵਿਚਾਰ ਵਾਲੇ ਬਣਾ ਲਏ ਹੈ।
ਪੰਚੇ ਵਿਚਾਰੀ।
ਉਹਨਾਂ ਨੂੰ ਔਗੁਣਾਂ ਵਿੱਚ ਨਹੀਂ ਪੈਣ ਤਾਂ ਇੰਦਰੀਆਂ ਦੇ ਤਾਈਂ। ਇਹ ਗੁਰਮੁਖਾਂ ਦੇ ਘਰ 'ਚ ਵਰਤਦੇ ਹੋਏ ਹੈ। ਮਨਮੁਖਾਂ ਦੇ ਜਿਹੜੇ ਦੂਏ ਪਾਸੇ ਲੱਗੇ ਹੋਏ ਹੈ, ਗੁਰਮੁਖਾਂ ਦੇ ਘਰ ਸਰੂਪ ਰੂਪੀ ਘਰ ਦੇ ਚਿੰਤਨ ਵਿੱਚ ਹੀ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਇਉਂ ਵਿਚਾਰ ਵਿੱਚ ਪੰਜੇ ਲਾਏ ਹੋਏ ਹਨ।
ਨਾਨਕ ਬਿਨ ਸਤਿਗੁਰ ਵਸ ਨਾ ਆਵਨੀ,
ਪੰਜ ਜੋ ਸੰਤ ਆ ਘਰ ਸਰੂਪ ਵਿੱਚ ਵਰਤਦੇ ਹੈ, ਉਹਨਾਂ ਦੇ ਪੰਜ ਗਿਆਨ ਇੰਦਰੇ ਵੀ ਵਿਚਾਰ ਦੇ ਵਿੱਚ ਲਾਏ ਹੋਏ ਹਨ।
ਨਾਨਕ ਬਿਨ ਸਤਿਗੁਰ ਵਸ ਨਾ ਆਵਨੀ।
ਘਰ ਮੈਂ ਪੰਜ ਵਰਤਦੇ, ਪੰਜ ਚੇਤਨ ਨੂੰ ਘਰ ਹਿਰਦੇ ਵਿੱਚ ਹੀ ਵਰਤਦਾ ਜਾਣਦੇ ਹੈ, ਉਸੇ ਚੇਤਨ ਸਰੂਪ ਵਿੱਚ ਹਰ ਵਕਤ ਵਰਤਦੇ ਰਹਿੰਦੇ ਹਨ। ਪੰਜਾਂ ਤੱਤਾਂ ਦੀ ਧਾਰਨਾ ਸਹਿਤ ਵਰਤਦੇ ਹੈ।
ਪੰਚੇ ਵਿਚਾਰ,
ਘਰ ਹਿਰਦੇ ਦੇ ਅੰਦਰ ਪਾਣੀ ਦੀ ਨਿਆਈ ਪਵਿੱਤਰ ਰਹਿੰਦੇ ਹਨ, ਪੌਣ ਦੀ ਨਹੀਂ ਨਿਰਲੇਪ ਰਹਿੰਦੇ ਹਨ, ਆਕਾਸ਼ ਦੀ ਨਹੀਂ ਨਿਰਖੋਭ ਰਹਿੰਦੇ ਹਨ, ਅੱਗ ਦੀ ਨਹੀਂ ਪ੍ਰਕਾਸ਼ਮੈ ਰਹਿੰਦੇ ਹਨ, ਧਰਤੀ ਨਹੀਂ ਖਿਮਾ ਵਾਲੇ ਰਹਿੰਦੇ ਹੈ। ਇਉਂ ਪੰਜੇ ਵਿਚਾਰ ਵਿੱਚ ਜੁੜੇ ਹੋਏ ਹਨ।
ਨਾਨਕ ਬਿਨ ਸਤਿਗੁਰ ਵਸ ਨਾ ਆਵਨੀ।
ਇਹ ਭਾਈ ਹੈ ਤਾਂ ਘਰ 'ਚ ਕਾਮ ਕ੍ਰੋਧ ਵੀ ਪੰਜ ਵਰਤਦੇ, ਸਤਿਗੁਰੂ ਸਾਹਿਬ ਤੋਂ ਬਿਨਾਂ ਇਹ ਵਸ ਨਹੀਂ ਆਉਂਦੇ ਕਿਸੇ ਤੋਂ। ਸਤਿਗੁਰੂ ਜੀ ਫਰਮਾਉਂਦੇ ਐ,
ਨਾਮ ਹਉਮੈ ਮਾਰੀ।
ਜਿਹੜਾ ਨਾਮ ਜਪਦਾ ਉਹਦੀ ਹਉਮੈ ਮਹਾਰਾਜ ਸਾਹਿਬ ਮਾਰ ਦਿੰਦੇ ਐ, ਉਹਦੇ ਵਰਤਦੇ ਵਿਚਾਰ ਵਿੱਚ।
ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ,
ਇਹ ਭਾਈ ਘਰ ਸਰੀਰ ਦੇ ਅੰਦਰ ਬ੍ਰਹਮੰਡ ਰੂਪ ਈਸ਼ਵਰ ਦੇ ਘਰ ਵਿੱਚ, ਸਾਧ ਸੰਗਤ ਰੂਪੀ ਘਰ ਵਿੱਚ, ਹਿਰਦੇ ਰੂਪੀ ਘਰ 'ਚ ਸਾਰੀਆਂ ਵਸਤੂਆਂ ਹਨ।
ਬਾਹਰ ਕਿਛ ਨਾਹੀ।
ਬਾਹਰ ਨਹੀਂ ਕੁਛ ਪ੍ਰਾਪਤ ਹੋ ਸਕਦਾ ਕਿਸੇ ਨੂੰ।
ਗੁਰ ਪ੍ਰਸਾਦੀ ਪਾਈਐ,
ਸਤਿਗੁਰਾਂ ਦੀ ਕਿਰਪਾ ਦੁਆਰਾ ਹਿਰਦੇ 'ਚ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ, ਅੰਦਰੋਂ ਹੀ ਇਹ ਦਾਤ ਪਾਈ ਦੀ ਹੈ।
ਅੰਤਰ ਕਪਟ ਖੁਲਾਹੀ।
ਅੰਦਰੋਂ ਜਿਹੜੇ ਪੰਜਾਂ ਕੋਸਾਂ ਦੇ ਕਪਟ ਤਖਤੇ, ਆਸਾ ਦੇਸਾਂ ਦੇ ਤਖਤੇ ਜਿਨ੍ਹਾਂ ਦੇ ਘੁਲਾ ਦਿੰਦਾ, ਕਪਟ ਰੂਪੀ ਤਖਤ ਕਪਾਟ ਜਿਨ੍ਹਾਂ ਦੇ ਅੰਦਰੋਂ ਘੁਲਾ ਦਿੰਦੇ ਹਨ।
ਸਤਿਗੁਰ ਤੇ ਹਰ ਪਾਈਐ ਭਾਈ,
ਹੇ ਭਰਾਵੋ, ਸਤਿਗੁਰਾਂ ਦੁਆਰਾ ਅਕਾਲ ਪੁਰਖ ਵਾਹਿਗੁਰੂ ਪਾਈਦਾ ਹੈ।
ਅੰਤਰ ਨਾਮ ਨਿਧਾਨ ਹੈ।
ਅੰਦਰ ਜਿਨ੍ਹਾਂ ਦੇ ਨਾਮ ਦਾ ਖਜ਼ਾਨਾ ਹੈ,
ਪੂਰੈ ਸਤਿਗੁਰ ਦੀਆ ਦਿਖਾਈ।
ਅੰਦਰ ਸਾਰਿਆਂ ਦੇ ਨਾਮ ਦਾ ਖਜ਼ਾਨਾ ਅਜਾਬਾ ਅਜਾਬ ਸਭ ਦੇ ਅੰਦਰ ਹੁੰਦਾ ਹੈ, ਪਰ ਉਸ ਦੀ ਪਛਾਣ ਤੋਂ ਬਿਨਾਂ ਸਾਰੇ ਜੰਮਦੇ ਮਰਦੇ ਰਹਿੰਦੇ ਹੈ। ਪੂਰਿਆਂ ਸਤਿਗੁਰਾਂ ਨੇ ਕਿਰਪਾ ਕਰਕੇ ਦਿਖਾਤਾ ਪ੍ਰਗਟ ਕਰਕੇ।
ਹਰ ਕਾ ਗਾਹਕ ਹੋਵੈ ਸੋ ਲਏ।
ਇਹ ਭਾਈ ਸਾਰੀਆਂ ਵਿਦਿਆ, ਸਾਰੇ ਗੁਣ ਸਭ ਸਰੀਰ ਵਿੱਚ ਹੀ ਹੈ, ਪਰ ਜਿਸ ਜਿਸ ਚੀਜ਼ ਦੀ ਕੋਈ ਆਦਮੀ ਤਰੱਕੀ ਕਰਦਾ ਉਹ ਉਹਨੂੰ ਪ੍ਰਾਪਤ ਹੁੰਦੀ ਹੈ। ਜੋ ਹਰੀ ਦੀ ਪ੍ਰਾਪਤੀ ਦਾ ਗਾਹਕ ਹੁੰਦਾ ਹੈ, ਅਧਿਕਾਰੀ, ਉਹ ਲੈਂਦਾ ਹੈ।
ਪਾਏ ਰਤਨ ਵਿਚਾਰਾ।
ਉਹ ਵਿਚਾਰ ਰੂਪੀ ਰਤਨ ਗੁਰਾਂ ਦੇ ਸ਼ਬਦ ਦੁਆਰਾ ਪਾਉਂਦਾ ਹੈ। ਵਿਰਾਗ ਰੂਪੀ ਰਤਨ ਤੇ ਵਿਚਾਰ, ਵਿਰਾਗ ਤੇ ਵਿਚਾਰ ਵਿਵੇਕ ਆਦਿਕ ਵਿਚਾਰਨ ਪਰੋਖ ਪਰੋਖ ਗਿਆਨ ਰੂਪ ਪਾ ਲੈਂਦਾ ਹੈ।
ਅੰਦਰ ਖੋਲੈ ਦਿਵ ਦਿਸ਼ਟ।
ਜੀ, ਜਦੋਂ ਗੁਰੂ ਸਾਹਿਬ ਜੀ ਅੰਦਰੋਂ ਪਰਦੇ ਖੋਲ ਦਿੰਦੇ ਹਨਗੇ ਹਉਮੈ ਦੇ, ਉਦੋਂ ਦਿਵ ਦ੍ਰਿਸ਼ਟੀ, ਵੱਡੀ ਦ੍ਰਿਸ਼ਟੀ ਜਾਗ ਪੈਂਦੀ ਹੈ।
ਦੇਖੈ ਮੁਕਤ ਭੰਡਾਰਾ।
ਮੁਕਤੀ ਦੇ ਭੰਡਾਰੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਚੀਜ਼ ਉਹ ਇੱਕ ਦੇਹ 'ਚ ਦਿਸਣ ਲੱਗ ਜਾਂਦੀ ਹੈ। ਇਸ ਤਰ੍ਹਾਂ ਦਿਵ ਦ੍ਰਿਸ਼ਟੀ ਵੱਡੀ ਦ੍ਰਿਸ਼ਟੀ ਹੋ ਜਾਂਦੀ ਹੈ। ਉਹ ਦੇਖ ਲੈਂਦਾ ਮੁਕਤੀ ਦੇ ਭੰਡਾਰੇ ਨੂੰ, ਸ਼ਲੋਕ, ਸਮੀਪ, ਸਰੂਪ, ਸਰੀਰ ਆਦਿਕ ਮੁਕਤੀਆਂ, ਕੈਵਲ ਮੋਖ, ਜੀਵਨ ਮੋਖ, ਵਿਦੇਹ ਮੁਕਤ ਆਦਿਕ, ਇਹ ਸਾਰੀਆਂ ਨੂੰ ਭੰਡਾਰੇ ਨੂੰ ਵੇਖ ਲੈਂਦਾ। ਹਿਰਦੇ ਦੇ ਅੰਦਰ ਖੁੱਲ ਜਾਂਦੀਆਂ ਸਾਰੀਆਂ ਚੀਜ਼ਾਂ। ਜਦੋਂ ਦਸਵਾਂ ਦਵਾਰ ਅੰਦਰੋਂ ਖੋਲ ਦਿੰਦੇ ਆ, ਤ੍ਰਿਪਟੀ ਛੂਟੇ, ਦਸਵਾਂ ਦਰ ਖੂਲੇ ਤਾਮਨ ਖੀਵਾ ਭਾਈ, ਇੜਾ ਪਿੰਗਲਾ ਔਰ ਸੁਖਮਨਾ, ਇਹ ਤਿੰਨਾਂ ਦੀ ਤ੍ਰਿਪਟੀ ਜਦੋਂ ਖੁੱਲ ਜਾਂਦੀ ਹੈ, ਉਦੋਂ ਦਸਵੇਂ ਦਵਾਰ ਤੇ ਦ੍ਰਿਸ਼ਟੀ ਹੁੰਦੀ ਹੈ। ਜੋ ਦੁਨੀਆ 'ਚ ਵਰਤਦਾ ਉਹ ਸਾਰਾ ਉਹਨੂੰ ਦਿਸਣ ਲੱਗ ਜਾਂਦਾ ਸਮਾਧੀ ਦੇ ਅੰਦਰ। ਇਸ ਪ੍ਰਕਾਰ ਦੀ ਦ੍ਰਿਸ਼ਟੀ ਹੋ ਜਾਂਦੀ ਹੈ। ਮੁਕਤੀ ਦਾ ਭੰਡਾਰਾ ਸਹੰਸਰ ਦਰ ਕਵਲ ਦਸਵੇਂ ਦਵਾਰ ਦੇ ਜੋ ਮੂਰਧਨੀ ਸਥਾਨ ਦੇ ਵਿੱਚ ਹੈ, ਉਸ ਸਥਾਨ ਦੇ ਅੰਦਰ ਗੁਰੂ ਦਾ ਵਾਸਾ ਹੈ। ਗੁਰਾਂ ਦੀ ਕਿਰਪਾ ਕਰਕੇ ਮੁਕਤੀ ਦਾ ਭੰਡਾਰਾ ਗਿਆਨ ਵੇਖ ਲੈਂਦਾ, ਪ੍ਰਾਪਤ ਕਰ ਲੈਂਦਾ ਹੈ।
ਅੰਦਰ ਮਹਿਲ ਅਨੇਕ ਹੈ।
ਅੰਦਰ ਸਾਧ ਸੰਗਤ ਜੀ ਅਨੇਕਾਂ ਹੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡ ਚ ਇੱਕ ਇੱਕ ਦੇਹ ਵਿੱਚ ਹੈ, ਅਨੇਕਾਂ ਹੀ ਮਹਿਲ ਆਕਾਰ ਹਨਗੇ, ਅਨੇਕਾਂ ਹੀ ਮਹਿਲ ਦੇਹਾਂ ਹਨਗੀਆਂ। ਉਹ ਮਹਲ ਰੂਪ ਜੋ ਬ੍ਰਹਮ ਹੈ ਨਾ, ਉਹਦੇ ਅੰਦਰ ਅਨੇਕਾਂ ਜੀ ਜੰਤ ਬ੍ਰਹਮੰਡ ਖੰਡ ਰੋਮ ਰੋਮ ਵਿੱਚ ਕਰੋੜਾਂ ਹੀ ਹਨ। ਕੋਟ ਬ੍ਰਹਮੰਡ ਕੋ ਠਾਕੁਰ ਸਾਮੀ ਹੈ।
ਜੀਉ ਕਰੇ ਵਸੇਰਾ।
ਉਹਦੇ ਵਿੱਚ ਫਿਰ ਜੀਵ ਵਾਸਾ ਕਰਦਾ ਉਸ ਬ੍ਰਹਮ ਵਿੱਚ। ਜਦੋਂ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ, ਅੱਗੇ ਐਵੇਂ ਜਿਸ ਪ੍ਰਕਾਰ ਸਾਧ ਸੰਗਤ ਜੀ ਸੂਰਜ ਦੇ ਸਾਹਮਣੇ ਇੱਕ ਰੇਤੇ ਦਾ ਅਬਰਕ ਜਿਹਾ ਮੋੜਾ ਜਿਹਾ ਤਿਲਕ ਜਿਹੜਾ ਹੈ ਚਮਕਦਾ ਹੁੰਦਾ ਸੂਰਜ ਦੀ ਕਿਰਨ ਨਾਲ, ਐ ਉਸ ਪਰਮੇਸ਼ਰ ਦੇ ਅੱਗੇ ਇਹ ਮਨ ਹੈ ਇੱਕ ਚੀਜ਼, ਇਹ ਕਰੋੜਾਂ ਬ੍ਰਹਮੰਡਾਂ ਦਾ ਰਾਜਾ ਤਿਰਬਦੇ ਦੀ ਨਿਆਈ। ਉਦੋਂ ਫਿਰ ਇਹ ਜੀਵ ਭਾਵ ਛੱਡ ਕਰਕੇ ਉਸ ਬ੍ਰਹਮ ਚੇਤਨ ਦੇ ਵਿੱਚ ਹੀ ਵਾਸਾ ਕਰ ਲੈਂਦਾ। ਅੰਦਰ ਹੀ ਮਹੱਲ, ਅਨੇਕਾਂ ਮਹੱਲਾਂ ਦੇ ਅੰਦਰ ਹੀ ਕੋਈ ਬ੍ਰਹਮ ਹੈ, ਉਸ ਨੂੰ ਵੇਖ ਕੇ ਉਹ 'ਚ ਵਸਣਾ ਕਰਦਾ ਹੈ।
ਮਨ ਚਿੰਦਿਆ ਫਲ ਪਾਇਸੀ,
ਜੋ ਮਨ ਚਿਤਵਨੀ ਕਰਦਾ ਸੀ ਉਹ ਫਲ ਪਾਉਂਦਾ ਸੀ, ਪਾਉਂਦਾ ਪਾਵੇਗਾ।
ਫਿਰ ਹੋਏ ਨਾ ਫੇਰਾ।
ਫਿਰ ਉਹਦਾ 84 ਚ ਫੇਰਾ ਨਹੀਂ ਹੁੰਦਾ, ਮੁਕਤ ਹੋ ਜਾਂਦਾ ਹੈ।
ਪਾਰਖੀਆ ਵਥ ਸਮਾਲ ਲਈ,
ਜਿਹੜੇ ਪਾਰਖੂ ਹੈ ਨਾ ਤੱਤ ਵਿੱਚ ਬ੍ਰਹਮ ਗਿਆਨੀ, ਉਹਨਾਂ ਨੇ ਆਤਮ ਆਨੰਦ ਰੂਪੀ ਵਸਤੂ, ਬ੍ਰਹਮ ਵਿਦਿਆ ਰੂਪੀ ਵਸਤੂ ਸੰਭਾਲ ਲਈ ਹੈ ਸਤਿਗੁਰਾਂ ਦੇ ਪਾਸੋਂ।
ਗੁਰ ਸੋਝੀ ਹੋਈ।
ਸਤਿਗੁਰੂ ਦੁਆਰਾ ਸਮਝ ਪੈ ਗਈ ਕਿ ਇਹ ਚੀਜ਼ ਸਾਡੇ ਗ੍ਰਹਿਣ ਕਰਨੇ ਯੋਗ ਹੈ ਭਗਤੀ।
ਨਾਮ ਪਦਾਰਥ ਅਮੁੱਲ ਸਾ,
ਇਹ ਅਮੋਲਕ ਨਾਮ ਸੀ ਭਾਈ, ਪਦਾਰਥ ਕਿਤੋਂ ਮੁੱਲ ਨਹੀਂ ਮਿਲਦਾ, ਕੰਚਨ ਸਿਉ ਪਾਈਐ ਨਹੀਂ ਤੋਲ।
ਗੁਰਮੁਖ ਪਾਵੈ ਕੋਈ।
ਗੁਰਮੁਖਾਂ ਦੀ ਸੰਗਤ ਕਰਕੇ ਕੋਈ ਕੋਈ ਕਰੋੜਾਂ ਚੋਂ ਪਾਉਂਦਾ, ਨਹੀਂ ਤਾਂ ਬਾਹਰ ਪਦਾਰਥਾਂ 'ਚ ਹੀ ਫਸੀ ਰਹਿੰਦੀ ਹੈ ਸ੍ਰਿਸ਼ਟੀ।
ਬਾਹਰ ਭਾਲੇ ਸੋ ਕਿਆ ਲਹੈ,
ਜਿਹੜਾ ਬਾਹਰ ਸੰਸਾਰ 'ਚ ਬਾਝ ਮੁਖ ਹੋ ਕੇ ਭਾਲਦਾ ਹੈ, ਉਹਨੂੰ ਕੀ ਲੈਣਾ, ਕੁਝ ਨਹੀਂ ਮਿਲਦਾ ਹੈ।
ਵਸ ਘਰੈ ਅੰਦਰ ਭਾਈ।
ਇਹ ਤਾਂ ਭਾਈ ਘਰ ਹਿਰਦੇ ਦੇ ਅੰਦਰ ਹੀ ਸਾਰੀਆਂ ਵਸਤੂਆਂ ਰੱਖੀਆਂ ਹੋਈਆਂ। ਮਹਾਰਾਜ ਆਤਮ ਆਨੰਦ ਰੂਪੀ ਵਸਤੂ ਸਾਧ ਸੰਗਤ ਰੂਪੀ ਘਰ 'ਚ ਰੱਖੀ ਹੋਈ ਹੈ, ਅੰਤःਕਰਨ ਰੂਪੀ ਘਰ 'ਚ ਰੱਖੀ ਹੋਈ ਹੈ। ਇਹ ਭਰਾਵੋ,
ਭਰਮੇ ਭੂਲਾ ਸਭ ਜਗ ਫਿਰੈ,
ਇਹ ਭਰਮ ਦੇ ਵਿੱਚ ਭੁੱਲਿਆ ਹੋਇਆ ਸਾਰਾ ਜਗਤ 84 ਗੇੜੇ 'ਚ ਤੁਰਿਆ ਫਿਰਦਾ ਹੈ।
ਮਨਮੁਖ ਪਤ ਗਵਾਈ।
ਇਉਂ ਮਨੁੱਖਾਂ ਨੂੰ ਆਪਦੀ ਇੱਜ਼ਤ ਹੀ ਗਵਾ ਲਈ ਭਾਈ, ਪਰਮਾਰਥ ਦੀ ਸਮਝ ਨਾ ਪਈ ਉਹਨਾਂ ਨੂੰ।
ਘਰ ਦਰ ਛੋਡੇ ਆਪਣਾ,
ਉਹ ਆਪਦਾ ਘਰ ਤੇ ਦਰ ਛੱਡ ਕੇ ਚਲੇ ਜਾਂਦੇ ਆ, ਘਰ ਹਿਰਦੇ ਨੂੰ ਤੇ ਦਰ ਮੁਖ ਨੂੰ ਛੱਡ ਕੇ, ਮੁਖ ਨਾਲ ਵੀ ਨਹੀਂ ਨਾਮ ਜਪਦੇ, ਹਿਰਦੇ ਨਾਲ ਵੀ Simran ਨਹੀਂ ਕਰਦੇ। ਘਰ ਦਰ ਛੋਡੇ ਆਪਣਾ, ਘਰ ਸਰੂਪ ਗਿਆਨ ਰੂਪੀ ਦਰ ਜਿਹੜਾ ਇਹਦਾ ਆਪਣਾ ਉਸ ਨੂੰ ਛੱਡ ਕਰਕੇ ਪਰਾਏ ਘਰਾਂ ਦੇਵੀ ਦੇਵਤਿਆਂ ਦੀ ਉਪਾਸਨਾ ਇਹ ਝੂਠਾ ਤੁਰਿਆ ਫਿਰਦਾ ਹੈ।
ਪਰ ਘਰ ਝੂਠਾ ਜਾਈ। ਚੋਰੈ ਵਾਂਗੂ ਪਕੜੀਐ,
ਉੱਥੇ ਚੋਰ ਵਾਂਗੂ ਫੜਿਆ ਜਾਂਦਾ ਹੈ, ਕੈਦੀ ਕੀਤਾ ਜਾਂਦਾ ਹੈ।
ਬਿਨ ਨਾਵੈ ਚੋਟਾ ਖਾਈ।
ਨਾਮ ਤੋਂ ਬਿਨਾਂ ਸੱਟਾਂ ਹੀ ਖਾਂਦਾ ਹੈ। ਕਦੇ ਕਿਸੇ ਦਾ ਉਪਾਸ਼ਕ ਬਣ ਗਿਆ, ਕਦੇ ਕਿਸੇ ਦਾ ਪਰਾਏ ਘਰ ਵਿੱਚ ਜਾਂਦਾ, ਪਕੜਿਆ ਜਾਂਦਾ ਵਿਭਚਾਰੀ ਪੁਰਖ ਜਿਵੇਂ।
ਬਿਨ ਨਾਵੈ ਚੋਟਾ ਖਾਈ।
ਨਾਮ ਤੋਂ ਬਿਨਾਂ ਚੋਟਾਂ ਤਰਕਾਂ ਜਮਾਂ ਦੀਆਂ ਤੇ ਸੱਟਾਂ ਖਾਂਦਾ ਹੈ।
ਜਿਨੀ ਘਰ ਜਾਤਾ ਆਪਣਾ,
ਜਿਨ੍ਹਾਂ ਨੇ ਆਪਣਾ ਘਰ ਸੱਚ ਸਰੂਪ ਜਾਣਿਆ ਹੈ, ਉਹ ਭਰਾਵੋ ਸੁਖੀ ਹਨ ਸੇ ਤਿੰਨਾਂ ਲੋਕਾਂ ਵਿੱਚ,
ਸੇ ਸੁਖੀਏ ਭਾਈ। ਅੰਤਰ ਬ੍ਰਹਮ ਪਛਾਣਿਆ,
ਜਿਨ੍ਹਾਂ ਨੇ ਅੰਦਰ ਬ੍ਰਹਮ ਆਤਮਾ ਨੂੰ ਪਛਾਣ ਲਿਆ ਹੈ।
ਗੁਰ ਕੀ ਵਡਿਆਈ।
ਇਹ ਸਤਿਗੁਰੂ ਦੀ ਵਡਿਆਈ ਉਹਨਾਂ ਨੂੰ ਦਿੱਤੀ ਹੋਈ ਪ੍ਰਾਪਤ ਹੋਈ ਹੈ।
ਆਪੇ ਦਾਨ ਕਰੇ ਕਿਸ ਆਖੀਐ,
ਆਪ ਹੀ ਗੁਰੂ ਸਾਹਿਬ ਨਾਮ ਦਾ ਦਾਨ ਦਿੰਦੇ ਹੈ। ਗੁਰੂ ਪਰਮੇਸ਼ਰ ਆਪ ਹੀ ਦਾਨ ਦਿੰਦਾ ਹੈ, ਕਿਹਨੂੰ ਕਹੀਏ?
ਆਪੇ ਦੇ ਬੁਝਾਈ।
ਆਪ ਹੀ ਸਤਿਗੁਰਾਂ ਦੁਆਰਾ ਭਗਤੀ ਦੀ ਸਿੱਖਿਆ ਬੁਝਾ ਦਿੰਦਾ, ਸਮਝਾ ਦਿੰਦਾ ਹੈ।
ਨਾਨਕ ਨਾਮ ਧਿਆਏ ਤੂੰ,
ਸਤਿਗੁਰੂ ਜੀ ਕਹਿੰਦੇ ਮਹਾਰਾਜ ਤੁਸੀਂ ਉਹ ਬੁਝਾਉਣ ਵਾਲੇ ਕਿਰਪਾ ਕਰੋ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਨਾਮ ਨੂੰ ਬੁਝਾਉਣਾ ਕਰ।
ਦਰ ਸੱਚੈ ਸੋਭਾ ਪਾਈ।
ਇਸ ਪ੍ਰਕਾਰ ਸੱਚੇ ਦਰ ਦਰਗਾਹ ਵਿੱਚ ਸੋਭਾ ਜਿਸ ਕਿਸੇ ਨੇ ਪਾਈ ਹੈ ਤੇ ਪਾਈ ਦੀ ਹੈ, ਪਾਓਗੇ।